ਯੂਰੋ ਦੋ ਹਜ਼ਾਰ ਚੌਵੀ ਹੁਣ ਆਪਣੇ ਅੰਤਮ ਪੜਾਅ ਵਿੱਚ ਹੈ। ਯੂਰਪੀ ਚੈਂਪੀਅਨਸ਼ਿਪਾਂ ਵਿੱਚ ਅਕਸਰ ਕੋਈ ਅਜਿਹਾ ਗੋਲ ਹੁੰਦਾ ਹੈ ਜੋ ਕਈ ਦਹਾਕਿਆਂ ਤੱਕ ਯਾਦ ਰਹਿੰਦਾ ਹੈ। ਯੂਰੋ ਦੋ ਹਜ਼ਾਰ ਚੌਵੀ ਦੇ ਸੈਮੀਫਾਈਨਲ ਵਿੱਚ ਫਰਾਂਸ ਦੇ ਖਿਲਾਫ ਸਪੇਨ ਦੇ ਲਈ ਲਮੀਨ ਯਮਾਲ ਦਾ ਇਤਿਹਾਸ ਰਚਣ ਵਾਲਾ ਗੋਲ ਵੀ ਇਸੇ ਸੂਚੀ ਵਿੱਚ ਜੋੜਿਆ ਜਾ ਸਕਦਾ ਹੈ। ਯੂਰੋ ਦੋ ਹਜ਼ਾਰ ਚੌਵੀ ਦੇ ਸੈਮੀਫਾਈਨਲ ਵਿੱਚ ਜਦੋਂ ਸਪੇਨ ਫਰਾਂਸ ਤੋਂ ਇੱਕ ਗੋਲ ਨਾਲ ਪਿੱਛੇ ਸੀ, ਤਾਂ ਯਮਾਲ ਨੇ ਬਾਕਸ ਦੇ ਬਾਹਰੋਂ ਗੋਲ ਪੋਸਟ ਦੇ ਉੱਪਰੀ ਖੂੰਜੇ ਤੋਂ ਸ਼ਾਨਦਾਰ ਗੋਲ ਕੀਤਾ। ਇਸ ਗੋਲ ਨੇ ਯਮਾਲ ਦਾ ਨਾਮ ਇਤਿਹਾਸ ਦੀਆਂ ਕਿਤਾਬਾਂ ਵਿੱਚ ਸ਼ਾਮਲ ਕਰਵਾ ਦਿੱਤਾ। ਸੋਲਾਂ ਸਾਲ ਅਤੇ ਤਿੰਨ ਸੌ ਬਾਹਠ ਦਿਨਾਂ ਦੀ ਉਮਰ ਵਿੱਚ ਉਹ ਟੂਰਨਾਮੈਂਟ ਦੇ ਇਤਿਹਾਸ ਵਿੱਚ ਸਕੋਰ ਕਰਨ ਵਾਲੇ ਸਭ ਤੋਂ ਘੱਟ ਉਮਰ ਦੇ ਵਿਅਕਤੀ ਬਣ ਗਏ ਹਨ। ਜਿਸ ਕਿਸੇ ਨੇ ਵੀ ਇਹ ਗੋਲ ਦੇਖਿਆ, ਉਹ ਹੈਰਾਨ ਰਹਿ ਗਿਆ। ਇੰਗਲੈਂਡ ਦੇ ਸਾਬਕਾ ਸਟ੍ਰਾਈਕਰ ਗੇਰੀ ਲਿਨੇਕਰ ਨੇ ਬੀਬੀਸੀ ਨੂੰ ਦੱਸਿਆ, ਇੱਕ ਸੁਪਰਸਟਾਰ ਪੈਦਾ ਹੋ ਗਿਆ। ਇਹ ਸਿਰਫ ਇਸ ਮੈਚ ਦਾ ਹੀ ਨਹੀਂ, ਸਗੋਂ ਪੂਰੇ ਟੂਰਨਾਮੈਂਟ ਦਾ ਹੀ ਸਭ ਤੋਂ ਯਾਦਗਾਰੀ ਪਲ ਹੈ। ਉਸ ਬਾਕਮਾਲ ਗੋਲ ਨੂੰ ਦੇਖ ਕੇ ਸਟੇਡੀਅਮ ਵਿੱਚ ਬੈਠੇ ਦਰਸ਼ਕ ਅਤੇ ਦੁਨੀਆ ਭਰ ਵਿੱਚ ਟੀਵੀ ਉੱਤੇ ਸਿੱਧਾ ਪ੍ਰਸਾਰਣ ਦੇਖ ਰਹੇ ਪ੍ਰਸ਼ੰਸਕ ਦੰਗ ਰਹਿ ਗਏ। ਜਦੋਂ ਗੋਲ ਹੋਇਆ ਤਾਂ ਸਪੀਡ ਦੇ ਕਾਰਨ ਉਹਨਾਂ ਦੀਆਂ ਖੂਬੀਆਂ ਓਨੀਆਂ ਨਜ਼ਰ ਨਹੀਂ ਆਈਆਂ, ਪਰ ਜਦੋਂ ਸਲੋ ਮੋਸ਼ਨ ਵਿੱਚ ਦਿਖਾਇਆ ਗਿਆ ਤਾਂ ਸਮਝ ਆਇਆ ਕਿ ਇਹ ਤਾਂ ਕਈ ਸਾਲਾਂ ਵਿੱਚ ਹੋਣ ਵਾਲਾ ਗੋਲ ਹੈ। ਇਸ ਮੁਕਾਬਲੇ ਦੀ ਤਿਆਰੀ ਵਿੱਚ ਕਿਸੇ ਵੀ ਮੌਕੇ ਉੱਤੇ ਯਮਾਲ ਵਿੱਚ ਘਬਰਾਹਟ ਦੇ ਲੱਛਣ ਨਜ਼ਰ ਨਹੀਂ ਆਏ। ਸਪੇਨ ਦੇ Football ਕੋਚ ਬਾਲ ਲੂਇਸ ਡਾ ਲਾ ਫੂੰਤੇ ਨੇ ਯਮਾਲ ਦੇ ਗੋਲ ਬਾਰੇ ਕਿਹਾ ਕਿ ਅਸੀਂ ਇੱਕ ਜੀਨੀਅਸ ਗੋਲ ਦੇਖਿਆ। ਉਹਨਾਂ ਨੇ ਕਿਹਾ, ਇਮਾਨਦਾਰੀ ਨਾਲ ਕਹਾਂ ਤਾਂ ਯਮਾਲ ਆਪਣੀ ਉਮਰ ਤੋਂ ਕਿਤੇ ਜ਼ਿਆਦਾ ਤਜਰਬੇਕਾਰ ਖਿਡਾਰੀ ਲੱਗਦੇ ਹਨ। ਮੈਂ ਬਸ ਇਸ ਗੱਲ ਦਾ ਜਸ਼ਨ ਮਨਾ ਰਿਹਾ ਕਿ ਉਹ ਸਾਡੀ ਟੀਮ ਵਿੱਚ ਹਨ। ਯਮਾਲ ਹੁਣ ਕੌਮਾਂਤਰੀ ਮੰਚ ਉੱਤੇ ਆਪਣੀ ਪੈੜ ਛੱਡ ਰਹੇ ਹਨ, ਪਰ ਆਪਣੇ ਕਲੱਬ ਬਾਰਸਿਲੋਨਾ ਵਿੱਚ ਉਹਨਾਂ ਨੇ ਪਹਿਲਾਂ ਹੀ ਕਈ ਰਿਕਾਰਡ ਆਪਣੇ ਨਾਂ ਕੀਤੇ ਹਨ। ਉਹ ਸਪੈਨਿਸ਼ ਟੀਮ ਦੇ ਸਭ ਤੋਂ ਵਧੀਆ ਖਿਡਾਰੀ ਅਤੇ ਗੋਲ ਸਕੋਰਰ ਬਣ ਗਏ ਹਨ। ਲਮੀਨ ਯੂਰੋ ਦੋ ਹਜ਼ਾਰ ਚੌਵੀ ਦੇ ਫਾਈਨਲ ਮੈਚ ਤੋਂ ਇੱਕ ਦਿਨ ਪਹਿਲਾਂ ਸਤਾਰਾਂ ਸਾਲਾਂ ਦੇ ਹੋ ਜਾਣਗੇ। ਆਪਣੀ ਸੋਚ ਦੀ ਝਲਕ ਦਿੰਦਿਆਂ ਯਮਾਲ ਨੇ ਕਿਹਾ ਸੀ ਕਿ ਉਹ ਆਪਣਾ ਜਨਮਦਿਨ ਮਨਾਉਣ ਲਈ ਸਿਰਫ ਜਿੱਤ, ਜਿੱਤ ਅਤੇ ਜਿੱਤ ਉੱਤੇ ਧਿਆਨ ਦੇਣਗੇ। ਯੂਰੋ ਦੋ ਹਜ਼ਾਰ ਚੌਵੀ ਦੇ ਫਾਈਨਲ ਵਿੱਚ ਸਪੇਨ ਦਾ ਮੁਕਾਬਲਾ।